ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ।
ਕੀ ਕਹਿਣਾ ਚਾਹੋਗੇ? ਦਿਲ ਦੀਆਂ ਧੜਕਣਾਂ ਵਧੀਆਂ ਸਨ, ਮੈਚ ਚੱਲਦਾ ਪਿਆ ਸੀ।
ਹਾਂਜੀ, ਉਹ ਤਾਂ ਫਿਰ ਪਤਾ ਹੀ ਹੈ ਜੀ, ਜਦੋਂ ਮੈਚ ਚੱਲਦਾ ਹੋਵੇ ਦਿਲ ਦੀ ਧੜਕਣ ਤੋਂ ਵੱਧ ਹੀ ਜਾਂਦੀ ਹੈ।
ਜੀ।
ਹਾਂਜੀ, ਤੇ ਮੈਚ ਅਰਦਾਸਾਂ ਤੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ।
ਕਿੰਨੀਆਂ ਅਰਦਾਸਾਂ ਹੈ?
ਵੇਖੋ ਜੀ, ਜਿੰਨੇ ਬਾਹਰ ਮੈਚ ਵੇਖਣ ਦੇ, ਜਿੰਨੇ ਟੀਵੀ ਤੇ ਵੇਖ ਰਹੇ ਸੀ, ਜਿੰਨਿਆਂ ਦਾ ਸੰਪਰਕ ਉਹਨਾਂ ਦੇ ਨਾਲ, ਸਾਰਿਆਂ ਦੇ ਆਸ਼ੀਰਵਾਦ ਨਾਲ ਜਿਹੜੇ ਬੱਚੇ ਆ ਇਸ ਮੁਕਾਮ ਤੇ ਪਹੁੰਚੇ।
ਉਹ ਕਹਿੰਦੇ ਕਿ ਜਿੰਨ ਚੋਂ ਮੈਚ ਚੱਲਦਾ ਪਿਆ ਸੀ, ਤੁਸੀਂ ਬਾਹਰ ਅਰਦਾਸ ਨੰਗੇ ਪੈਰੀ ਘੁੰਮਦੇ ਪਏ ਸੀ।
ਚਲੋ ਉਹ ਤੇ ਵੇਖੋ ਜੀ, ਬੱਚਿਆਂ ਦੀਆਂ ਦੁਆਵਾਂ ਤੇ ਮੰਗੀ ਦੀਆਂ ਹੀ ਆ, ਹੱਥ ਜੋੜ ਕੇ ਪਰਮਾਤਮਾ ਅੱਗੇ ਝੋਲੀ ਤੇ ਅੱਡੀ ਦੀ ਆ ਵੀ ਬੱਚਿਆਂ ਦੀ ਝੋਲੀ ਵਿੱਚ ਖੁਸ਼ੀ ਪਾਓ। ਸਾਰੀ ਟੀਮ ਦੀ ਝੋਲੀ ਵਿੱਚ ਜਿਹੜੀ ਮਾਲਕ ਨੇ ਖੁਸ਼ੀ ਪਾਈ।
ਕਿੱਦਾਂ ਲੱਗਦਾ ਕਿ ਇੱਕ ਪਾਸੇ ਕਪਤਾਨ ਆ ਤੇ ਬਾਰ-ਬਾਰ ਮੈਚ ਦੇ ਵਿੱਚ ਸਰਪੰਚ ਖਿੱਚ ਕੇ ਰੱਖ, ਸਰਪੰਚ ਖਿੱਚ, ਇੱਕ ਨਾਮ ਵੱਖਰਾ ਦੇ ਦਿੱਤਾ ਗਿਆ?
ਚਲੋ ਉਹ ਜੀ ਸਾਰਿਆਂ ਦੇ ਸਹਿਯੋਗ ਨਾਲ ਸਾਰੀ ਪਬਲਿਕ ਨੇ ਉਹਨੂੰ ਸਰਪੰਚ ਮੰਨਿਆ ਤੇ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਸਰਪੰਚ ਸਾਹਿਬ ਨੇ ਇੱਥੋਂ ਮੁਕਾਮ ਤੱਕ ਪਹੁੰਚਾਇਆ ਤੇ ਅਸੀਂ ਬਹੁਤ ਬਹੁਤ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਉਹਨਾਂ ਦੀ Bronze Medal ਜਿਹੜਾ ਉਹਨਾਂ ਦੀ ਝੋਲੀ ਵਿੱਚ ਪਿਆ।
ਲੱਗਦਾ ਜੀ ਜੇ ਕਪਤਾਨ ਨੇ ਇੰਨੀ ਮਿਹਨਤ ਕੀਤੀ ਆ ਤੇ ਪਿੱਛੇ ਟੀਮ ਦੀ ਵੀ ਬੜੀ ਲੀਡ ਸੀ, ਹਰ ਇੱਕ ਨੂੰ ਪੁਆਇੰਟ ਖਿੱਚ ਕੇ ਰੱਖਣਾ ਸੀ।
ਹਾਂਜੀ, ਸਾਰੀ ਟੀਮ ਦੀ ਬਹੁਤ ਲੀਡ ਦੇ ਰਹੇ ਆ ਜੀ। ਚਲੋ
ਜੀ, ਨਹੀਂ, ਕਿੰਨੀ ਖੁਸ਼ੀ ਹੋ ਰਹੀ ਅੱਜ?
ਖੁਸ਼ੀ ਸਾਰੀ ਤੁਹਾਨੂੰ ਦੱਸਿਆ ਜੀ, ਸਾਰੀ ਟੀਮ ਦੇ ਸਹਿਯੋਗ ਨਾਲ ਆ ਗਏ, ਸਾਰੇ ਬੱਚਿਆਂ ਨੇ ਜਿਹੜਾ ਬੜੇ ਜ਼ੋਰ ਸ਼ੋਰ ਨਾਲ ਜਿਹੜਾ ਵਾ ਧਮਾਕਾ ਕੀਤਾ।
ਤੇ ਅੱਜ ਪਾਰਟੀ ਵਗੈਰਾ ਹੋ ਰਹੀ ਹੈ ਜੀ?
ਹਾਂਜੀ, ਸੈਲੀਬ੍ਰੇਟ ਹੋਊਗਾ ਜੀ।
ਕੋਈ ਗੱਲਬਾਤ ਹੋਈ ਹੈ ਜੀ ਸਰਪੰਚ ਸਾਹਿਬ ਦੇ ਨਾਲ?
ਨਹੀਂ ਜੀ, ਨਹੀਂ ਜੀ, ਮੈਚ ਤੋਂ ਪਹਿਲੋਂ ਪਹਿਲਾਂ ਹੀ ਆ, ਬਾਅਦ ਚ ਨਹੀਂ।
ਆ ਬਿਲਕੁਲ ਜੀ, ਦੇਖ ਸਕਦੇ ਹੋ ਕਿ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਸਾਰੇ ਪਹੁੰਚੇ ਹੋਏ ਨੇ, ਉਹਨਾਂ ਦੇ ਭਰਾ, ਉਹਨਾਂ ਦੇ ਬ੍ਰਦਰ, ਆ ਦੇਖ ਸਕਦੇ ਹੋ ਰਿਸ਼ਤੇਦਾਰ ਸਾਰੇ ਪਹੁੰਚ ਚੁੱਕੇ ਨੇ। ਇਹ ਇੱਕ ਖੁਸ਼ੀ ਦਾ ਮਾਹੌਲ ਹੈਗਾ ਤੇ ਆ ਦੇਖ ਸਕਦੇ ਹੋ ਤਿੰਮੋਵਾਲ ਦੀਆਂ ਪਿੰਡ ਦਾ, ਤਿੰਮੋਵਾਲ ਦਾ ਨਾਮ ਪੂਰੇ ਵਰਲਡ ਦੇ ਵਿੱਚ ਸ਼ੋਅ ਹੁੰਦਾ ਇਹ ਨਜ਼ਰ ਆਉਂਦਾ ਪਿਆ। ਆ ਦੇਖ ਸਕਦੇ ਹੋ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਭਰਾ, ਉਹਨਾਂ ਦੇ ਰਿਸ਼ਤੇਦਾਰ ਸਾਰੇ ਪਹੁੰਚੇ ਹੋਏ ਨੇ। ਆ ਦੇਖ ਸਕਦੇ ਹੋ ਕਿ ਇੱਕ ਖੁਸ਼ੀ ਆ ਰਹੀ ਆ। ਭਾਜੀ, ਕਿੰਨੀ ਖੁਸ਼ੀ ਹੋ ਰਹੀ ਹੈ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ? ਸਭ ਦੀਆਂ ਨਿਗਾਹਾਂ ਇਸੇ ਮੈਚ ਤੇ ਟਿਕੀਆਂ ਹੋਈਆਂ ਸਾਨੂੰ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸੋ ਦੂਜੀ ਵਾਰੀ ਸਾਨੂੰ ਮੌਕਾ ਮਿਲਿਆ ਸੈਲੀਬ੍ਰੇਟ ਕਰਨ ਦਾ।
ਹੂੰ ਹੂੰ
ਇਸ ਤੋਂ ਵੱਡੀ ਮੂਵਮੈਂਟ ਕੀ ਹੋ ਸਕਦੀ ਹੈ ਕਿ ਇੱਕ ਕਪਤਾਨ ਸਾਡੇ ਪਿੰਡ ਤੋਂ ਹੋਣਾ ਤੇ ਦੂਜਾ ਸ਼ਾਇਦ ਇਸ ਓਲੰਪਿਕ ਦਾ ਉਹ ਸਭ ਤੋਂ ਜ਼ਿਆਦਾ ਗੋਲ ਸਕੋਰਰ ਪਲੇਅਰ ਹੈ।
ਹੂੰ ਹੂੰ ਪਰ ਲੱਗਦਾ ਕਿ ਜਦੋਂ ਮੈਚ ਚੱਲਦਾ ਪਿਆ ਸੀ ਧੜਕਣਾਂ ਵੱਧ ਚੁੱਕੀਆਂ ਸਨ ਹਰ ਇੱਕ ਦੀ।
ਨਹੀਂ, ਉਹ ਤੇ ਹੁੰਦਾ ਹੀ ਹੈ ਜੀ, ਜਦੋਂ ਦੇਸ਼ ਦੀਆਂ, ਸੌਰੀ, ਵਰਲਡ ਦੀਆਂ ਚਾਰ ਬੈਸਟ ਟੀਮਾਂ ਸੈਮੀਫਾਈਨਲ 'ਚ ਪਹੁੰਚਦੀਆਂ ਤੇ ਉਹਨਾਂ ਵਿੱਚੋਂ ਸਪੇਨ ਵੀ ਸੀ ਜਿਹੜੀ ਸੈਮੀਫਾਈਨਲ ਆਈ ਸੀ।
ਹੂੰ ਹੂੰ ਹੂੰ
ਉਹਨਾਂ ਨੇ ਪਿਛਲੇ ਜਿਹੜੇ ਡਿਫੈਂਡਿੰਗ ਚੈਂਪੀਅਨ ਸੀ ਬੈਲਜੀਅਮ, ਉਹਨਾਂ ਨੂੰ ਹਰਾਇਆ ਉਹ ਕੁਆਟਰ ਫਾਈਨਲ 'ਚ, ਤੇ ਚੰਗੀ ਟੀਮ ਸੀ।
ਹੂੰ ਹੂੰ
ਤੋਂ ਇਹ ਮੈਚ ਤੇ ਤਕੜਾ ਹੋਣਾ ਸੀ, ਤਕੜਾ ਹੋਇਆ, ਪਰ ਅਸੀਂ ਜਿੱਤ ਗਏ।
ਇਹ ਲੱਗਦਾ ਕਿ ਬਰਾਊਨ ਬੈਲਟ ਹੱਕ ਚ ਕਰ ਲਿਆ ਆਪਣੇ।
ਤੇ ਉਹ ਕਰ ਲਿਆ ਅਸੀਂ। ਤੇ ਐਤਕੀ ਜਦੋਂ ਹਰਮਨਪ੍ਰੀਤ ਮੇਰੇ ਪਿੱਛੇ ਮੇਲ ਹੋਇਆ ਮੇਰਾ, ਤੇ ਅਸੀਂ ਚਾਹੁੰਦੇ ਸੀ ਕਿ ਰੰਗ ਇਹਦਾ ਕਲਰ ਚੇਂਜ ਹੋ ਜੇ, ਤੇ ਪਰ ਪ੍ਰਮਾਤਮਾ ਨੇ ਜੋ ਚਾਹਿਆ।
ਹੂੰ ਹੂੰ ਹੂੰ
ਸ਼ਾਇਦ ਦੂਜੀ ਵਾਰੀ ਕਾਂਸੀ ਪਦਕ ਆਉਣਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਬ੍ਰੌਂਜ਼ ਵੀ ਸਾਡਾ ਜਿਹੜਾ ਟੋਕੀਓ ਓਲੰਪਿਕ ਦਾ ਬਹੁਤ ਦੇਰ ਬਾਅਦ ਆਇਆ ਸੀ।
ਹੂੰ ਪਰ ਲੱਗਦਾ ਕਿ 52 ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਇਆ, ਇਹ ਵੀ ਇੱਕ ਵੱਡੀ ਜਿੱਤ ਹੈ ਜੀ।
ਨਹੀਂ, ਵੇਖੋ, ਬਹੁਤ ਵੱਡੀ ਪ੍ਰਾਪਤੀ ਆ।
ਹੂੰ
ਸ਼ਾਇਦ ਸਾਡੀ ਪੰਜਾਬੀ ਜਿਹੜੇ ਆ ਸ਼ੇਰਾਂ ਦੀ ਕੌਮ ਆ।
ਹੂੰ
ਜਦੋਂ ਸਾਡੇ 10 ਬੰਦੇ ਖੇਡਦੇ ਆ ਤੇ ਉਹ ਵਰਲਡ 'ਚ ਰਿਪਰੈਜ਼ੈਂਟ ਕਰਦੇ ਆ, ਤੇ 52 ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਉਂਦੇ ਆ ਤੇ ਫਿਰ ਦੁਨੀਆ ਨੂੰ ਪਤਾ ਹੈ ਕਿ ਸਾਡੀ ਕੌਮ ਕਿੱਥੇ ਹੈ ਤੇ ਅੱਗੇ ਵੀ ਸਾਨੂੰ ਬੜੀਆਂ ਆਸਾਂ ਨੇ ਹਾਕੀ ਟੀਮ ਤੋਂ।
ਹੂੰ ਟੀਮ ਦਾ ਕਿੱਦਾਂ ਸਵਾਗਤ ਕੀਤਾ ਜਾਵੇਗਾ ਜੀ?
ਟੀਮ ਦਾ ਪਿਛਲੀ ਵਾਰੀ ਵੀ ਕਾਫੀ ਵੱਡੀ ਸੈਲੀਬ੍ਰੇਸ਼ਨ ਹੋਈ ਸੀ। ਸਾਡਾ ਲਗਭਗ ਪਿੰਡ ਤੋਂ 200-300 ਅਸੀਂ ਬੰਦੇ ਜਿਹੜੇ ਉਹ ਏਅਰਪੋਰਟ ਤੇ ਗਏ ਸੀ। ਸਟੇਡੀਅਮ 'ਚ, ਪਿੰਡ ਦੇ ਸਟੇਡੀਅਮ 'ਚ, ਪਿੰਡ 'ਚ ਬਹੁਤ ਵੱਡਾ ਸਵਾਗਤ ਹੋਇਆ ਸੀ। ਅਸੀਂ ਇਸ ਵਾਰੀ ਵੀ ਅੱਜ ਦੇਖੋ, ਜਿੰਨੇ ਵੀ ਅਸੀਂ ਯਾਰ ਦੋਸਤ ਇਕੱਠੇ ਹੋਏ ਆ, ਸਾਰੇ ਜਾਣਿਆਂ ਨੇ ਪਹਿਲਾਂ ਤੇ ਮੈਚ ਵੇਖਿਆ, ਮੈਚ ਨੂੰ ਇੰਜੋਏ ਕੀਤਾ।
ਅੱਜ ਕਿੱਦਾਂ ਖੁਸ਼ੀ ਮਨਾਈ ਜਾ ਰਹੀ ਹੈ ਜੀ?
ਹੁਣ ਤੁਸੀਂ ਦੇਖ ਰਹੇ ਹੋ ਲੱਡੂ ਵੰਡੇ ਜਾ ਰਹੇ ਆ, ਖੁਸ਼ੀਆਂ ਮਨਾਈਆਂ ਜਾ ਰਹੀਆਂ।